ਜਨ ਹਿਦੇਸ਼ੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮਨੀਸ਼ ਵਿਸ਼ੇਸ਼ਟ ਇਸ ਵਕਤ ਮੌਜੂਦ ਹਾਂ ਲੁਧਿਆਣਾ ਦੇ ਹੋਟਲ ਹਾਇਆਤ ਦੇ ਵਿੱਚ ਜਿੱਥੇ ਕਿ ਐਲ ਆਰ ਜੀ ਐਮ ਏ ਦੇ ਵੱਲੋਂ ਐਗਜ਼ਿਬਿਸ਼ਨ ਜਿਹੜੀ ਹੈ ਸਟਾਰਟ ਹੋ ਚੁੱਕੀ ਹੈ ਸਮਰ ਵਿਕੇਸ਼ਨ ਨੂੰ ਲੈ ਕੇ ਜਿਹੜੀ ਇਹ ਐਗਜ਼ਿਬਿਸ਼ਨ ਹੈ ਫਿਲਹਾਲ ਪਹੁੰਚੇ ਆ ਜੂਮ ਗਰ ਜਿਹੜਾ ਕਿ ਸਟੋਰ ਦੇ ਉੱਤੇ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਵਿਸਤਰ ਵੀ ਇੱਥੇ ਪੂਰੀ ਜਿਹੜੀ ਆਰ ਐਨ ਡੀ ਕੀਤੀ ਜਾ ਰਹੀ ਹੈ ਇੱਥੇ ਜਿਹੜਾ ਵੀ ਕਪੜਾ ਵਾ ਉਸ ਨੂੰ ਚੈੱਕ ਕੀਤਾ ਜਾ ਰਿਹਾ ਹੈ ਕਿ

जैसे अभी आप जूम के पे हैं हैं तो हैं तो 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 गारमेंट क्या महसूस कर रहे हैं? तो अच्छा रहता है कि एक चीज, एक चीज ही चीजें हमें एक साथ देखने को मिल जाती है थोड़ा सा आइडिया लग जाता है कि क्या चीज बन रही है क्या चीज चल रहा है नया तो काफी बेनिफिट रहता है जैसे आपने बोला कि पहले भी हम आते रहे हैं या तो आपके आने से और आपकी सिलेक्शन से क्या भी सुधार कर रहा है ये बिल्कुल बिल्कुल होता है बिल्कुल होता है हम बता सकते हैं बता दो हम कैमरे के सामने नहीं नहीं बिल्कुल सुधार होता है ਬਿਲਕੁਲ ਸੁਧਾਰ ਹੁੰਦਾ ਨਹੀਂ ਜ਼ਰੂਰਤ ਨਹੀਂ ਹੈ ਕੋਈ ਨਹੀਂ ਨਹੀਂ ਹਰਿਆਣਾ ਵਾਲੇ ਡਰਤੇ ਵੀ ਨਹੀਂ ਨਹੀਂ ਸੰਨੇ ਸਰਪਾ ਆਪ ਨੂੰ ਯਾਦ ਹੀ ਕਰਵਾ ਹਰਿਆਣਵੀ ਕੋ ਸ਼ਕਤੀਆਂ ਯਾਦ ਕਰਵਾ ਨਹੀਂ ਨਹੀਂ ਬੜੀਆ ਰਹਤਾ ਹੈ ਦੇਖੋ ਕਾਫੀ ਚੀਜ਼ਾਂ ਆਪਨੇ ਬੋਲਾ ਨਾ ਨਹੀਂ ਨਹੀਂ ਬੜੀਆ ਰਹਤਾ ਹੈ ਜੀ ਸੋ ਸਾਡੇ ਨਾਲ ਓਨਰ ਵੀ ਜਿਹੜੇ ਮੌਜੂਦ ਨੇ ਸਰ ਕੀ ਕੀ ਕੁਛ ਇਸ ਵਕਤ ਨੂੰ ਦੇ ਵਿੱਚ ਤੁਸੀਂ ਡਿਸਪਲੇ ਕੀਤਾ ਡਿਸਪਲੇ ਕੇ ਲਈ ਹਮਾਰੇ ਪਾਸ ਲੇਡੀਜ਼ ਲੋਰ ਗਰਲਜ਼ ਲੋਰ ਔਰ ਬੋਇਜ਼ ਲੋਰ ਹੈ बाकी तो आजकल जो नया ट्रेंड चल रहा है हमारी तो यही कोशिश होती है अपडेट रहे मार्केट से और नए ट्रेंड्स को फॉलो करके वो चीजें डिस्प्ले पे लेके आए अपनी तो तरफ से अपने कस्टमर्स को तो नए ट्रेंड्स में आजकल जैसे थोड़ा स्ट्रीट वेयर कार्गोज ये जो चीजें चल रही हैं वो चीजें बनाने की कोशिश की जाती है हमारी तरफ से तो जो ऑनलाइन बिक रहा है बेसिकली हम वो चीजें जो जारा पे एच एन एम पे जो चीजें बिकती हैं वो वो कर करते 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 हैं या जो ट्रेंड्स वो वो लोग फॉलो करते मतलब आपको कॉपी हैं नहीं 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 वो काम में कॉपी करते हैं हम उन्हीं चीजों को रीजनेबल प्राइसेस पे लोगों तक पहुंचाने की कोशिश करते हैं देखो ये तो बहुत बड़ा सवाल है कस्टमर का जो एक माइंडसेट ही नहीं बैठ सकता कोट्स जैकेट्स पहन के समर की परचेज प्रॉपर्ली करने का इस बार विंटर लेट हो गई तो इसलिए इतना मोमेंटम नहीं आया तो बातचीत करेंगे हम सर से भी जो जी सर हाँ जी सर क्या कहना चाहेंगे इस समय आधा दिन हो चुका है पहले दिन का तो किस तरह का रुझान है नहीं रुझान ठीक है थोड़ा जहा टाइम लगता है हर चीज़ न लेकिन फुटबॉल आंदा है ਵਿਜ਼ਟਰ ਵੀ ਆਉਂਦਾ ਹੈ ਲੈਣ ਵਾਲਾ ਵੀ ਆਉਂਦਾ ਹੈਗਾ ਦੋਨੋਂ ਤਰ੍ਹਾਂ ਦੇ ਬੰਦੇ ਆਉਂਦੇ ਹੈਗੇ ਕੋਈ ਨਾ ਕੋਈ ਨਇਆ ਕਸਟਮਰ ਜੁੜਦਾ ਵੀ ਹੈ ਤੋਂ ਐਗਜ਼ਿਬਿਸ਼ਨ ਦਾ ਫੇਅਰ ਦਾ ਇਹ ਫਾਇਦਾ ਤਾਂ ਹੁੰਦਾ ਹੀ ਹੈ ਇੱਕ ਸਾਰੇ ਨਾਲ ਫੇਸ ਟੂ ਫੇਸ ਮੁਲਾਕਾਤ ਹੋ ਜਾਂਦੀ ਹੈ ਸਾਰੇ ਕਸਟਮਰਸ ਨਾਲ ਵੀ ਤੁਹਾਡੇ ਨਾਲ ਵੀ ਸਰ ਇੱਕ ਚੀਜ਼ ਥੋੜਾ ਬੇਸਿਕ ਸਮਝਾਓ ਜੋ ਆਮ ਲੋਕੀ ਆ ਦੇਖ ਰਹੇ ਹੋ ਉਹਨਗੇ ਤੇ ਉਹ ਸਾਇ ਚੋਚ ਰਹੇ ਨੇ ਕਿ ਬਹੁਤੀ ਆਪ ਤਾਂ ਬੈਠੇ ਹੈ ਕੋਟ ਪੈਂਟ ਤੇ ਸਾਨੂੰ ਦਿਖਾ ਕੇ ਕਹਿ ਰਹੇ ਕਿ ਗਰਮੀਆਂ ਦੀ ਐਗਜ਼ਿਬਿਸ਼ਨ ਹੈ ਇਦਾਂ ਕਿਉਂ ਇਦਾਂ ਜੀ ਕਿ ਜਿਹੜੀ ਚੀਜ਼ ਵੀ ਅੱਜ ਅਸੀਂ ਹੋਲ ਸੇਲ ਦੇ ਵਿੱਚ ਬਣਾਣੀ ਹੈ ਔਰ ਵੇਚਣੀ ਹੈ ਇਹ ਜਿਹੜੀ ਚੀਜ਼ बिकਣੀ ਆ ਕੇ ਮਾਰਚ ਅਪ੍ਰੈਲ ਚ ਜਾ ਕੇ ਵੇਚਣੀ ਹੈ ਅਸੀਂ ਜੇ ਅਸੀਂ ਮੈਨੂਫੈਕਚਰਿੰਗ ਹੀ ਮਾਰਚ ਚ ਵੇਚਣੀ ਬਣਾਣੀ ਸ਼ੁਰੂ ਕਰਾਂਗੇ ਤਾਂ ਵੇਚਾਂਗੇ ਕਦੋਂ ਤਾਂ ਇੱਕ ਸੀਜ਼ਨ ਅਹੈਡ ਹੀ ਹੁੰਦਾ ਹੈ ਹਮੇਸ਼ਾ ਮੈਨੂਫੈਕਚਰ ਬਣਾਉਣ ਦੇ ਵਿੱਚ ਔਰ ਵੇਚਣ ਵਾਲਾ ਜਿਹੜਾ ਉਹ ਇੱਕ ਸੀਜ਼ਨ ਅਹੈਡ ਹੀ ਚੱਲ ਸੜ ਤੋਂ ਚੱਲਦਾ ਹੈ ਅੱਜ ਉਹਨਾਂ ਨੇ ਸਾਡੇ ਕੋਲ ਗਰਮੀਆਂ ਦੇਖਣੀਆਂ ਹੈ ਜਿਹੜੀ ਉਹਨਾਂ ਨੇ ਫਰਵਰੀ ਦੇ ਵਿੱਚ ਸਾਡੇ ਕੋਲ ਮਾਲ ਲੈਣਾ ਹੈ ਜੇ ਅਸੀਂ ਫਰਵਰੀ ਚ ਬਣਾਣ ਦੀ ਸੋਚਾਂਗੇ ਤਾਂ ਫਿਰ ਤਾਂ ਉਹ ਗਰਮੀ ਦਾ ਬਣੇਗਾ ਹੀ ਨਹੀਂ ਕਿਉਂਕਿ ਜਦੋਂ ਗਰਮੀ ਪੈਂਦੀ ਹੈ ਉਦੋਂ ਦੀ ਸਰਦੀ ਦਾ ਮਾਲ ਬਣਾਉਣਾ ਜਦੋਂ ਸਰਦੀ ਪੈਂਦੀ ਹੈ ਉਦੋਂ ਸੀ ਗਰਮੀ ਦਾ ਮਾਲ ਬਣਾਉਣਾ ਰਿਵਰਸ ਸੀਜ਼ਨ ਚੱਲਦਾ ਹੈ ਮੈਨੂਫੈਕਚਰਿੰਗ ਜੀ ਹਮੇਸ਼ਾ ਰਿਵਰਸ ਸੀਜ਼ਨ ਚੱਲਦਾ ਹੈ ਕਿਤੋਂ ਕਿਤੋਂ ਅਜੇ ਵਸਤਾਂ ਰਾਜਸਥਾਨ ਹੈ ਹਰਿਆਣਾ ਹੈ ਪੰਜਾਬ ਹੈ ਜੀ ਦਿੱਲੀ ਸੈਟੀਸਫਾਈਡ ਹੈ ਕਸਟਮਰ ਹਾਂਜੀ ਹਾਂਜੀ ਕਸਟਮਰ ਤਾਂ ਆਲਵੇਸ ਸੈਟੀਸਫਾਈ ਹੁੰਦਾ ਹੈ ਜੀ ਜੋ ਬਿਲਕੁਲ ਥੈਂਕ ਯੂ ਜੀ